ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਹੋਵੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਹੋਵੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰਿ ਰੰਗ ਮਾਣੀਐ। ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਇਆਲ ਤਾਂ ਹਰਿ ਰੰਗ ਮਾਣੀਐ। ਸਤਿਗੁਰ ਹੋਏ।
ਮੇਲਾ 5 ਤੋਂ ਲੈ ਕੇ, 5 ਤਰੀਕ ਨੂੰ, 6 ਤਰੀਕ ਨੂੰ, 7 ਤਰੀਕ ਨੂੰ, ਇਹ ਤਰਤੀਬਵਾਰ ਜਿਹੜਾ ਮੇਲਾ ਹੈ, ਇਹ ਬਹੁਤ ਭਾਰੀ, ਉਹਨਾਂ ਦਿਨਾਂ ਦੇ ਵਿੱਚ ਤਾਂ ਬਹੁਤ ਵੱਡੀ ਟ੍ਰੈਫਿਕ ਤੇ ਬਹੁਤ ਵੱਡੀਆਂ ਸੰਗਤਾਂ, ਔਰ ਮੈਂ ਸਮਝਦਾ ਇਹ ਆਪਦਾ ਪ੍ਰਬੰਧ ਜਿਹੜਾ ਹੈ, ਇਹ ਬਾਬਾ ਬੁੱਢਾ ਸਾਹਿਬ ਆਪ ਹੀ ਕਰਾ ਲੈਂਦੇ ਆ। ਇਹਦੇ 'ਚ ਲਾਗੇ ਲਾਗੇ ਦੀਆਂ ਸੰਗਤਾਂ ਤੇ ਸਭਾ ਸੁਸਾਇਟੀਆਂ ਔਰ ਜਿੰਨੇ ਗੁਰਦੁਆਰਿਆਂ ਦੇ ਹੋਰ ਪ੍ਰਬੰਧਕ ਨੇ ਜਾਂ ਸੰਗਤਾਂ ਨੇ, ਉਹ ਸਾਰਾ ਪ੍ਰਬੰਧ ਜਿਹੜਾ ਹੈ ਉਹ ਸਾਡੇ ਨਾਲ ਸਹਿਯੋਗ ਕਰਦੀਆਂ। ਇਕੱਲੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਰ ਸਕਦੇ ਜਾਂ ਇੱਥੋਂ ਦਾ ਪ੍ਰਬੰਧ ਨਹੀਂ ਕਰ ਸਕਦਾ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰੇ ਪ੍ਰਬੰਧ ਚੱਲਦੇ ਆ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਉਹ ਤਨ, ਮਨ ਤੇ ਧਨ ਦੇ ਨਾਲ ਇੱਥੇ ਰਾਤ ਦਿਨ ਜਿਹੜੀ ਉਹ ਆਉਣ।
ਕਿਹੜੇ ਕਿਹੜੇ ਸਿੱਖ ਜਥੇਬੰਦੀਆਂ ਦੇ ਸੰਤ ਮਹਾਂਪੁਰਖ ਇੱਥੇ ਪੁੱਜਣ ਦੀ ਆਸ ਹੈ?
ਇੱਥੇ ਵੇਖੋ, ਸਾਰੇ ਹੀ ਸੰਤ ਸਮਾਜ ਪਹੁੰਚੂਗਾ ਔਰ ਕਾਰ ਸੇਵਾ ਵਾਲੇ ਪਹੁੰਚਣਗੇ, ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਸਾਰੀਆਂ ਪਹੁੰਚਣਗੀਆਂ ਔਰ ਨਿਰਮਲੇ ਪਹੁੰਚਣਗੇ ਔਰ ਇੱਥੇ ਕਥਾਵਾਚਕ ਜਿਹੜੇ ਵੱਡੇ ਕਥਾਵਾਚਕ ਨੇ, ਕਿਉਂਕਿ ਮੈਂ ਇਕੱਲੇ ਇਕੱਲੇ ਦਾ ਨਾਂ ਲਿਆ ਤੇ ਵਿਸਰ ਜਾਊਂਗਾ। ਸੋ ਬਹੁਤ ਵੱਡੇ ਵਿਦਵਾਨ, ਬਹੁਤ ਵੱਡੇ ਢਾਡੀ, ਜਿਹੜੇ ਨਾਮਵਰ ਢਾਡੀ ਨੇ ਸਾਡੇ ਸਾਰੇ ਪੰਜਾਬ ਦੇ ਔਰ ਹਿੰਦੁਸਤਾਨ ਦੇ, ਉਹ ਇੱਥੇ ਪਹੁੰਚ ਰਹੇ ਆ, ਕਵੀਸ਼ਰ ਸਿੰਘ ਪਹੁੰਚ ਰਹੇ ਆ। ਔਰ ਉਹ ਇਸੇ ਤਰ੍ਹਾਂ ਇੱਕ ਦਿਨ ਕਵੀ ਦਰਬਾਰ ਵੀ ਹੁੰਦਾ ਹੈ, ਕਵੀ ਵੀ ਇੱਥੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਆ ਉਹ ਪਹੁੰਚ ਰਹੇ ਨੇ। ਸੋ ਅਸੀਂ ਸਾਰੀਆਂ ਸੰਗਤਾਂ ਦੇ ਸੇਵਾਦਾਰ ਆ, ਝਾੜੂ ਬਰਦਾਰ ਆ, ਅਸੀਂ ਉਹਨਾਂ ਦੀ ਸੇਵਾ ਵਿੱਚ 24 ਘੰਟੇ ਜਿਹੜੇ ਇੱਥੇ ਹਾਜ਼ਰ ਰਵਾਂਗੇ।